ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਮੇਰਾ ਨਾਮ ਹੈ ਜੀ ਅਮਨਪ੍ਰੀਤ ਕੌਰ। Welcome ਹੈ ਜੀ ਤੁਹਾਡਾ ਮੇਰੇ YouTube channel ਤੇ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਗਰਮੀਆਂ ਦੇ ਸੂਟਾਂ ਦੀ ਕਲੈਕਸ਼ਨ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਰੇ ਸੂਟਾਂ ਦੀ ਕਲੈਕਸ਼ਨ ਦੇ ਵਿੱਚੋਂ ਪਹਿਲਾ ਸੂਟ। ਆਹ ਦੇਖੋ ਜੀ, ਇਹ ਜੀ ਆਪਣਾ ਆਲ ਓਵਰ ਸੂਟ ਪ੍ਰਿੰਟਡ ਤੇ ਗਰਮੀਆਂ ਵਿੱਚ ਪਾਏ ਹੋਏ ਬਹੁਤ ਸੋਹਣੇ ਲੱਗਦੇ ਨੇ। ਬਹੁਤ ਵਧੀਆ ਫਾਈਨ ਸਟੱਫ ਹੈ ਇਹਦਾ। ਤੇ ਇਹ ਹੈਗਾ ਜੀ ਖਾਦੀ ਕਾਟਨ ਦਾ। ਆਹ ਦੇਖੋ, ਇਹ ਖਾਦੀ ਕਾਟਨ ਦਾ ਸੂਟ ਹੈ, ਗਰਮੀਆਂ 'ਚ ਵਧੀਆ ਲੱਗਦੇ ਨੇ ਪਾਏ ਹੋਏ। ਤੇ ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਵੀ ਲੈ ਸਕਦੇ ਹੋ, ਜੇ ਕਿਸੇ ਨੇ ਦੋ ਨੇ ਲੈਣੇ ਨੇ, ਦੋ ਕਮੀਜ਼ਾਂ ਬਣਾ ਲਿਓ ਇਹਦੇ ਵਿੱਚੋਂ ਤੇ ਬਹੁਤ ਸੋਹਣਾ ਲੱਗਦਾ। ਪ੍ਰਾਈਸ ਹੈਗਾ ਇਹਦਾ ਨੌ ਸੌ ਪਝੱਤਰ। ਅੱਗੇ ਦਿਖਾਉਣੇ ਤੁਹਾਨੂੰ, ਇਹ ਦੇਖੋ, ਇਹ ਸਕਿਨ ਕਲਰ ਦੀ ਬਾਟਮ ਹੈ ਇਹਦੇ ਨਾਲ ਪਲੇਨ। ਇਹ ਪ੍ਰਿੰਟਡ ਸ਼ਰਟ ਹੈ ਇਹਦੇ ਨਾਲ। ਇਹਦਾ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ। ਕਾਟਨ ਦਾ ਕੱਪੜਾ ਹੈ, ਬਿਲਕੁਲ ਫਾਈਨ ਸਟੱਫ ਹੈ ਇਹ। ਤੇ ਇਹਦਾ ਪ੍ਰਾਈਸ ਹੈਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ। ਇਹ ਵੀ ਤੁਸੀਂ ਲੈ ਸਕਦੇ ਹੋ। ਚੁੰਨੀਆਂ ਇਹਦੇ ਨਾਲ ਚਾਹੇ ਮੈਰੂਨ ਕਲਰ ਦੀ ਰੰਗਵਾ ਲਓ, ਵਧੀਆ ਲੱਗਦੀ, ਜਾਂ ਸਕਿਨ ਕਲਰ ਦੀ ਰੰਗਵਾ ਕੇ ਮੈਰੂਨ ਕਲਰ ਦੀ ਲੈਸ ਲਗਵਾ ਸਕਦੇ ਹੋ, ਬਹੁਤ ਵਧੀਆ ਲੱਗਦਾ ਇਹ ਵੀ। ਇਹ ਮੈਚਿੰਗ ਆਲ ਓਵਰ ਆਪਣੇ ਕੋਲ ਇੱਕੋ ਸੀ, ਬਾਕੀ ਆਪਣੇ ਕੋਲ ਹੈਗੇ ਨੇ ਮੈਚਿੰਗ। ਇਹ ਹੈਗਾ ਜੀ ਬਲੈਕ। ਬਲੈਕ ਵੀ ਬਹੁਤ ਸੋਹਣਾ ਲੱਗਦਾ ਪਾਇਆ, ਇਹਦੇ ਵਿੱਚ ਬੰਦਾ ਸਲਿਮ ਲੱਗਦਾ। ਇਹ ਹੈ ਜੀ ਬਲੈਕ ਬਾਟਮ, ਇਹ ਵੀ ਕਾਟਨ ਦੇ ਵਿੱਚ ਆ ਤੇ ਇਹਦੇ ਨਾਲ ਕਮੀਜ਼ ਹੈਗੀ ਆਪਣੀ ਲਾਈਨਿੰਗ ਵਾਲੀ। ਇਹ ਵੀ ਬਹੁਤ ਸੋਹਣਾ ਲੱਗਦਾ ਪਾਇਆ ਹੋਇਆ। ਐਵੇਂ ਆਊਗਾ ਜੀ। ਇਹਦੇ ਨਾਲ ਬਲੈਕ ਚੁੰਨੀ ਵੀ ਲੈ ਸਕਦੇ ਹਾਂ ਆਪਾਂ, ਬਲੈਕ ਚੁੰਨੀ ਚੱਲੂ ਇਹਦੇ ਨਾਲ ਤਾਂ ਬਹੁਤ ਸੋਹਣਾ ਲੱਗੂਗਾ ਪਾਇਆ ਹੋਇਆ। ਬਿਲਕੁਲ ਫਾਈਨ ਸਟੱਫ ਆ, ਬਿਲਕੁਲ ਹਲਕਾ ਜਿਹਾ ਕੱਪੜਾ ਇਹ, ਬਹੁਤ ਸੋਹਣਾ ਲੱਗਦਾ। ਇਹ 'ਚ ਬੰਦਾ ਵੀ ਆਪਾਂ ਸਲਿਮ ਵੀ ਹੋ ਲੱਗਦੇ ਆ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਟਾਲ ਵੀ ਲੱਗਦੇ ਆ। ਜਿਵੇਂ ਹੁਣ ਜਿਨ੍ਹਾਂ ਦੀ ਹਾਈਟ ਮੇਰੇ ਜਿੰਨੀ ਕੁ, ਉਹ ਇਹਦੇ ਵਿੱਚ ਬੰਦਾ ਲੰਮਾ ਲੱਗਦਾ, ਜਿਹੜਾ ਆਪਾਂ ਲੰਮੀਆਂ ਲਾਈਨਾਂ ਵਾਲਾ ਸੂਟ ਲੈਂਦੇ ਹਾਂ। ਇਹ ਵੀ ਲੈ ਸਕਦੇ ਹੋ ਜੀ। ਇਹਦਾ ਪ੍ਰਾਈਸ ਹੈਗਾ ਇੱਕ ਹਜ਼ਾਰ ਪਝੱਤਰ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਮੈਨੂੰ ਤੁਸੀਂ ਸੈਂਡ ਕਰ ਸਕਦੇ ਹੋ। ਆਪਾਂ WhatsApp number ਉੱਪਰ ਮੈਂਸ਼ਨ ਕਰ ਦਾਂਗੇ।
ਇਹ ਆ ਗਿਆ ਜੀ, ਇਹ ਵੀ ਕਾਟਨ ਦਾ ਹੈ। ਇਹ ਮਹਿੰਦੀ ਕਲਰ ਦੀ ਸਲਵਾਰ ਆ, ਦੇਖੋ ਇਹ ਕਾਟਨ ਦਾ ਕੱਪੜਾ ਬਿਲਕੁਲ ਫਾਈਨ ਸਟੱਫ ਹੈ ਇਹਦਾ। ਤੇ ਇਹਦੇ ਨਾਲ ਮੈਚਿੰਗ ਕੀਤੀ ਹੋਈ ਆ ਐਵੇਂ। ਇਹ ਦੇਖੋ, ਇਹ ਪ੍ਰਿੰਟ ਨਹੀਂ ਹੈਗਾ ਜੀ। ਇਹ ਦੇਖੋ, ਮੈਂ ਤੁਹਾਨੂੰ ਪੁੱਠੇ ਪਾਸੇ ਤੋਂ ਦਿਖਾਉਣੀ ਆ। ਇਹ ਬੁਣਿਆ ਹੋਇਆ, ਇਹ ਬਿਲਕੁਲ ਚੁਭਣ ਵਾਲਾ ਕੱਪੜਾ ਨਹੀਂ ਹੈਗਾ। ਦੇਖੋ ਇਹ ਇਸ ਤਰ੍ਹਾਂ ਇਹ ਇਹ ਬੁਣਤੀ ਹੈ, ਇਹ ਇਹ ਪ੍ਰਿੰਟ ਨਹੀਂ ਹੈਗਾ। ਤੇ ਥੋੜਾ ਜਿਹਾ ਇਸ ਤਰ੍ਹਾਂ ਹੈ, ਸਟ੍ਰੈਚੇਬਲ ਜਿਹਾ ਕੱਪੜਾ ਇਹ। ਇਹ ਵੀ ਬਣ ਕੇ ਬਹੁਤ ਸੋਹਣਾ ਲੱਗੂਗਾ ਜੀ। ਤੁਸੀਂ ਉਹਦੇ ਉੱਪਰ ਇਹਦੇ ਨਾਲ ਦੀ ਮਹਿੰਦੀ ਕਲਰ ਦੀ ਕਢਾਈ ਵੀ ਕਰਾ ਸਕਦੇ ਹੋ ਜਾਂ ਕੱਟ ਵਰਕ ਕਰਵਾ ਸਕਦੇ ਹੋ, ਬਹੁਤ ਸੋਹਣਾ ਲੱਗੂਗਾ। ਤੇ ਮਹਿੰਦੀ ਕਲਰ ਦੀ ਚੁੰਨੀ ਲੈ ਸਕਦੇ ਹਾਂ ਆਪਾਂ ਇਹਦੇ ਨਾਲ। ਤੇ ਇਹਦਾ ਪ੍ਰਾਈਸ ਵੀ ਹੈਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਮੈਨੂੰ ਸੈਂਡ ਕਰ ਦਿਓ। ਅਗਲਾ ਸੂਟ ਹੈਗਾ ਜੀ ਆਪਣਾ ਚਿਕਨ ਦੀ ਬਾਟਮ ਦੇ ਨਾਲ। ਅੱਜ ਕੱਲ੍ਹ ਫੇਰ ਟ੍ਰੈਂਡ ਦੇ ਵਿੱਚ ਚਿਕਨ ਦੀ ਬਾਟਮ ਬਹੁਤ ਚੱਲ ਰਹੀ ਹੈ। ਇਹ ਇਸ ਤਰ੍ਹਾਂ ਹੋਊਗਾ ਜੀ। ਚਿਕਨ ਦੀ ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਹਲਕਾ ਫੁਲਕਾ ਜਿਹਾ ਕੱਪੜਾ ਹੈ। ਇਹਨੂੰ ਧੋ ਲਾਂਗੇ ਆਪਾਂ, ਇੱਕ ਧੋ ਪਾਉਣ ਤੋਂ ਬਾਅਦ ਇਹ ਕੱਪੜਾ ਗੱਫ ਹੋ ਜਾਊਗਾ। ਬਹੁਤ ਸੋਹਣਾ ਲੱਗਦਾ ਪਾਇਆ ਹੈ ਚਿਕਨ ਦੀ ਬਾਟਮ ਨਾਲ। ਤੇ ਇਹ ਹੈਗਾ ਇਹਦੇ ਨਾਲ ਰਸਟ ਕਲਰ ਦਾ ਕਮੀਜ਼। ਇਹ ਹੈਗਾ ਜੀ ਰੀਵਾ ਬ੍ਰਾਂਡ ਦਾ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਇਹ ਸਟੈਂਪ ਲੱਗੀ ਹੋਈ ਰੀਵਾ ਦੇ। ਤੇ ਇਹ ਵੀ ਬਣ ਕੇ ਬਹੁਤ ਪਿਆਰਾ ਸੂਟ ਬਣੂਗਾ ਇਹਦੇ ਨਾਲ। ਤੁਸੀਂ ਬਾਟਮ ਤੇ ਵਰਕ ਤਾਂ ਕਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਚਿਕਨ ਬਾਟਮ ਆ। ਬਹੁਤ ਸੋਹਣਾ ਲੱਗੂ, ਹਲਕਾ ਫੁਲਕਾ ਜਿਹਾ ਸਟੱਫ ਹੈ ਇਹ, ਬਿਲਕੁਲ ਫਾਈਨ ਸਟੱਫ ਆ, ਕੋਈ ਸ਼ਿਕਾਇਤ ਨਹੀਂ ਆਊਗੀ ਇਹਦੀ, ਕੋਈ ਰੰਗ ਨਹੀਂ ਜਾਊਗਾ। ਤੇ ਇਹਦਾ ਪ੍ਰਾਈਸ ਹੈਗਾ ਜੀ ਗਿਆਰਾਂ ਸੌ ਪੰਜਾਹ ਰੁਪਏ, ਕਿਉਂਕਿ ਚਿਕਨ ਦੀ ਬਾਟਮ ਦੇ ਨਾਲ ਆ। ਬਹੁਤ ਸੋਹਣਾ ਸਟੱਫ ਹੈ ਜੀ ਇਹਦਾ। ਤੇ ਤੁਸੀਂ ਟਾਈ ਐਂਡ ਡਾਈ ਦੀ ਚੁੰਨੀ ਵੀ ਲੈ ਸਕਦੇ ਹੋ, ਜਿਵੇਂ ਤੁਹਾਨੂੰ ਲੱਗਦਾ ਠੀਕ ਉਵੇਂ ਤੁਸੀਂ ਬਣਾ ਲਓ। ਤੇ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਦਿਓ। WhatsApp number ਮੈਂ ਆਪਣਾ ਮੈਂਸ਼ਨ ਕਰ ਦੂੰਗੀ। ਤੇ ਮੈਨੂੰ ਸਪੋਰਟ ਜ਼ਰੂਰ ਕਰਿਓ ਜੀ। ਤੇ ਮੈਂ ਆਪਣਾ ਸ਼ੁਰੂ ਕੀਤਾ ਬੁਟੀਕ, ਤੇ ਇੰਸਟਾਗ੍ਰਾਮ ਤੇ ਮੇਰਾ ਪੇਜ ਬਣਿਆ ਹੈ ਜੀ ਪਹਿਰਾਵਾ ਬਾਏ ਪ੍ਰੀਤ, ਤੁਸੀਂ ਉਹਨੂੰ ਵੀ ਫੋਲੋ ਜ਼ਰੂਰ ਕਰਿਓ। ਤੇ ਉਹਦੇ ਉੱਪਰ ਵੀ ਆਪਾਂ ਸੂਟ ਪਾਏ ਸੀ, ਉਹਨਾਂ ਵਿੱਚੋਂ ਦੋ ਸੂਟ ਆਪਣੇ ਸੋਲਡ ਹੋ ਚੁੱਕੇ ਨੇ। ਤੇ ਇਹਨਾਂ ਨੂੰ ਵੀ ਤੁਸੀਂ ਜ਼ਰੂਰ, ਜੈਨੂਅਨ ਜੇ ਪ੍ਰਾਈਜ਼ ਨੇ ਆਪਣੇ ਗਰਮੀਆਂ ਦੇ ਕਲੈਕਸ਼ਨ। ਇਹ ਹੈਗਾ ਜੀ ਪਾਰਟ ਵਨ, ਤੇ ਆਪਾਂ ਪਾਰਟ ਟੂ ਵੀ ਜਲਦੀ ਲੈ ਕੇ ਆਵਾਂਗੇ, ਉਹਦੇ ਵਿੱਚ ਵੀ ਕਾਟਨ ਦੇ ਸੂਟ ਨੇ, ਤੁਸੀਂ ਜ਼ਰੂਰ ਸਪੋਰਟ ਕਰਿਓ ਜੀ। ਬਸ ਇੰਨੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਆਰਡਰ ਪਲੇਸ ਕਰਿਓ। ਜਿਨ੍ਹਾਂ ਨੂੰ ਇੰਸਟਾਗ੍ਰਾਮ ਚਲਾਉਣੀ ਆਉਂਦੀ ਇੰਸਟਾਗ੍ਰਾਮ ਤੇ ਡੀ ਐਮ ਕਰ ਦਿਓ, ਤੇ ਨਹੀਂ ਤਾਂ WhatsApp ਤੇ ਨੰਬਰ ਤਾਂ ਮੈਂ ਤੁਹਾਨੂੰ ਦੱਸ ਹੀ ਦੇਣਾ ਹੈ, ਤੇ ਪ੍ਰਾਈਸ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਦੱਸੇ ਨੇ। ਬਸ ਇੰਨਾ ਕੁ ਸੀ। ਤੁਸੀਂ ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਵਾਸਤੇ। Thank you ਜੀ।